ਪਿੰਡ ਕੱਤਪਾਲੋ ਵਿਖੇ ਇੰਟਰਲੋਕ ਟਾਇਲਸ ਦੇ ਨਾਲ ਬਣਨ ਵਾਲੀ ਸੜਕ ਤਕਰੀਬਨ ਸੱਤ ਸੌ ਫੁੱਟ ਦਾ ਕੀਤਾ ਉਦਘਾਟਨ। ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਪੰਜਾਬ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਅੱਜ ਹਲਕਾ ਫਿਲੌਰ ਦੇ ਅਧੀਨ ਆਉਂਦੇ ਪਿੰਡ ਕੱਤਪਾਲੋ ਵਿਖੇ ਇੰਟਰਲੋਕ ਟਾਇਲਸ ਦੇ ਨਾਲ ਬਣਨ ਵਾਲੀ ਸੜਕ ਤਕਰੀਬਨ ਸੱਤ ਸੌ ਫੁੱਟ ਦਾ ਕੀਤਾ ਉਦਘਾਟਨ। ਇਸ ਮੌਕੇ ਹਲਕਾ ਕੋਆਰਡੀਨੇਟਰ ਜਗਤ ਰਾਮ ਪੱਟੀ, ਬਲਰਾਜ ਸਿੰਘ ਯੂਥ ਵਿੰਗ, ਪਰਮਜੀਤ ਸਿੰਘ ਭਾਰਤੀ, ਜਸਵਿੰਦਰ ਸਿੰਘ ਯੂਥ ਵਿੰਗ, ਹਰਦੀਪ ਸਿੰਘ, ਪੀਓ ਦੀਪਾ ਬਕਾਪੁਰ ਅਤੇ ਪਾਰਟੀ ਮੈਂਬਰ ਸਹਿਬਾਨ ਮੌਜੂਦ ਸਨ।
ਆ ਲਿਆਓ ਜੀ ਫੜਾ। ਆ ਲਓ ਸਰਪੰਚ ਸਾਹਿਬ, ਆ ਖੜੀ ਖੜੀ।
ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਅਤੇ ਨਾਲ ਆਏ ਸਾਥੀਆਂ ਦਾ ਪਿੰਡ ਦੇ ਸਰਪੰਚ ਪਿਆਰਾ ਲਾਲ ਅਤੇ ਨਾਲ ਪੰਚਾਇਤ ਮੈਂਬਰਾਂ ਵੱਲੋਂ ਪਹੁੰਚਣ ਤੇ ਜੀ ਆਇਆਂ ਆਖਿਆ ਤੇ ਨਿੱਘਾ ਸਵਾਗਤ ਕੀਤਾ।
ਛੱਡੋ ਜੀ, ਇਹ ਦੂਜੀ ਆ ਲਓ, ਤੁਸੀਂ ਨਾਲ ਲਾਓ ਜੀ।
ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਖੂਨ ਖਾ ਲਓ ਆ ਦੇ ਹਾਂਜੀ ਹਾਂਜੀ, ਬਾਹਰ ਤੋਂ ਖੂਨ ਖੂਨ ਦੁਬਾਰਾ ਦੁਬਾਰਾ ਸਾਰੇ ਇਹਨਾਂ ਦੇ ਕਰਾ ਲਓ।
ਆ ਜਾਓ।
ਆ ਜਾਓ, ਉਹਦੇ ਕੋਲ ਖੜੀ ਆ ਜਾਂਦੀ ਆ ਜਾਂਦੀ।
ਪੰਜ ਨੂੰ ਆ ਲੈਣੇ ਅੱਜ।
ਆਓ ਜੀ ਪੰਜ ਸਾਹਿਬ, ਆ ਜਾਓ, ਆ ਰੱਖੋ ਉਹਨਾਂ ਦੇ ਖਾਓ ਜੀ। ਆ ਦਿਓ ਜੀ ਖੂਨ ਦੋ ਚਾਰ ਲਿਆਓ ਦੋ ਖਾਓ ਜੀ ਪੰਜ ਸਾਹਿਬ।
ਮੰਮੀ।
ਓਕੇ ਕਰਾਓ ਕੰਮ ਜਿਹੜਾ ਵੀ ਹੈਗਾ। ਸਾਡੀ ਵੈਸੇ ਦੇਖੋ ਜੀ, ਇਹ ਇਹ ਇਹ
ਤੁਹਾਡੇ ਆਸਰੇ ਨਹੀਂ ਹੈ।
ਠੰਡੇ ਦੀ ਉੱਠੀ ਜਲਦੀ।
ਆਜਾ ਸੁਮੀ, ਆਜਾ ਆਜਾ।
ਆ ਯਾਰ।
ਆ ਲਿਆਓ ਜੀ ਫੜਾ। ਆ ਲਓ ਸਰਪੰਚ ਸਾਹਿਬ, ਆ ਖੜੀ ਖੜੀ। ਉਹ ਫੜੋ ਤਾਂ ਸਹੀ। ਛੱਡੋ ਜੀ, ਇਹ ਦੂਜੀ ਆ ਲਓ, ਤੁਸੀਂ ਨਾਲ ਆਓ ਜੀ। ਇਹ ਖੂਨ ਖਾ ਲਓ ਆ ਦੇ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵਿਕਾਸ ਦੇ ਕੰਮਾਂ ਨੂੰ ਸ਼ੁਰੂਆਤ ਕਰਵਾਉਂਦੇ ਔਰ ਵੱਖ-ਵੱਖ ਪਿੰਡਾਂ ਦੇ ਸਕੂਲਾਂ ਦੇ ਵਿੱਚ ਅੱਜ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਅਧੀਨ ਜਿਹੜਾ ਹੈਗਾ ਵੱਖ-ਵੱਖ ਕਮਰਿਆਂ ਦੀਆਂ ਵੱਖ-ਵੱਖ ਇਵੈਂਟ ਦੇ ਗ੍ਰਾਂਟਾਂ ਦੇ ਨਾਲ ਜਿਹੜੇ ਬਣੇ ਆ, ਉਹਨਾਂ ਦਾ ਉਦਘਾਟਨੀ ਸਮਾਰੋਹ ਕਰ- ਅਹ ਚੱਲ ਰਿਹਾ ਆ। ਉਸੇ ਹੀ ਕੜੀ ਤਹਿਤ ਅੱਜ ਜਿਹੜਾ ਹੈਗਾ ਕੱਤਪਾਲੋ ਪਿੰਡ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਇਸ ਪਿੰਡ ਦੇ ਸਰਪੰਚ ਪਿਆਰੇ ਲਾਲ ਜੀ, ਇਹਨਾਂ ਦੇ ਨਾਲ ਸਮੁੱਚੀ ਟੀਮ, ਜਿਹੜੇ ਪੰਚ ਸਾਹਿਬਾਨ ਨੇ, ਨੰਬਰਦਾਰ ਸਾਹਿਬਾਨ ਔਰ ਇੱਥੇ ਜਿਹੜੇ ਪਿੰਡ ਦੇ ਮੋਹਤਬਰ ਸਾਥੀ, ਇਹਨਾਂ ਨੇ ਅੱਜ ਲਗਭਗ ਸੱਤ ਸੌ ਫੁੱਟ ਦਾ ਜਿਹੜਾ ਲੰਬਾ ਰਸਤਾ ਆ, ਉਸ ਦੀ ਇੰਟਰਲੋਕ ਜਿਹੜੀ ਹੈਗੀ ਆ ਉੱਥੇ ਲਗਾਉਣੀ ਆ, ਉਹਦਾ ਸ਼ੁਰੂਆਤ ਕੀਤੀ ਆ, ਆਗਾਜ਼ ਕੀਤਾ ਆ। ਔਰ ਇਹ ਚਿਰ ਤੋਂ ਮੰਗ ਸੀਗੀ, ਇਹ ਜਿਹੜੇ ਲੋਕ ਇਸ ਰਸਤੇ ਤੇ ਰਹਿ ਰਹੇ ਸੀਗੇ, ਕਿਉਂਕਿ ਦੇਖੋ ਤੁਸੀਂ ਮਿੱਟੀ ਸੀ, ਬੁਰਾ ਹਾਲ ਸੀ, ਖੱਡੇ ਸੀਗੇ, ਤਾਂ ਹੁਣ ਜਿਹੜੀ ਹੈਗੀ ਇੱਥੇ ਇੰਟਰਲੋਕ ਲੱਗੇਗੀ ਔਰ ਨਾਲ ਦੀ ਨਾਲ ਇਹਨਾਂ ਨੂੰ ਪਿੰਡ ਵਾਸੀਆਂ ਨੂੰ ਜਿਹੜੀ ਹੈ ਸਹੂਲਤ ਮਿਲੇਗੀ। ਸੋ ਆਓ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾਂ ਦਾ ਸੰਕਲਪ ਆ ਕਿ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਇਹ ਇੱਕ ਕੜੀ ਆ।
ਇਸ ਤਰ੍ਹਾਂ ਕੱਤਪਾਲੋ ਪਿੰਡ ਦੇ ਵਿੱਚ ਇਹ ਅੱਜ ਇੰਟਰਲੋਕ ਡਿਵੈਲਪਮੈਂਟ ਦੇ ਕੰਮ ਦਾ ਜਿਹੜਾ ਆਗਾਜ਼ ਕੀਤਾ, ਇਸੇ ਤਰ੍ਹਾਂ ਸਾਰੇ ਇੱਕ ਸੌ ਚਾਲੀ ਪਿੰਡ ਜਿਹੜੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ, ਉਹਨਾਂ ਸਾਰਿਆਂ ਦੇ ਵਿੱਚ ਵਿਕਾਸ ਦੀਆਂ ਨੇਰੀਆਂ ਲਿਆਵਾਂਗੇ ਔਰ ਇੱਕ ਨਮੂਨੇ ਦਾ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਜਿਹੜਾ ਬਣਾਵਾਂਗੇ, ਤਾਂ ਕਿ ਇਹ ਨਮੂਨੇ ਦਾ ਬਣੇਗਾ ਤਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਯੋਗਦਾਨ ਪਏਗਾ। ਸੋ ਸਾਰੇ ਹੀ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਕਿ ਜਿਹੜੇ ਸਰਪੰਚ ਪਿਆਰੇ ਲਾਲ ਜੀ ਆ, ਆਪ ਖੁਦ ਸਮਾਜ ਸੇਵੀ ਆ, ਆਪ ਜਿਹੜਾ ਹੈ ਇਹ ਗਰੀਬਾਂ ਲਈ ਆਪਣੀ ਦਸਾਂ ਨਹੁੰਆਂ ਦੀ ਕਿਰਤ ਕੱਢ ਕੇ ਜਿਹੜਾ ਹੈਗਾ ਉਹ ਲੋਕਾਂ ਨੂੰ ਜਿਹੜਾ ਹੈਗਾ ਦਾਨ ਵਜੋਂ ਵੀ ਦਿੰਦੇ ਆ। ਸੋ ਇਹ ਸਾਥੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਪੂਰੀ ਸਮੁੱਚੀ ਪੰਚਾਇਤ ਦਾ ਧੰਨਵਾਦ, ਸਾਰੇ ਪਿੰਡ ਦਾ ਧੰਨਵਾਦ, ਤਾਂ ਕਿ ਇਹ ਜਿਹੜਾ ਹੈਗਾ ਲੋਕਾਂ ਦੇ ਵਿਕਾਸ ਲਈ ਕੰਮ ਕਰਦੇ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।